ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਅਸੀਂ ਬਣ ਕੇ ਸਵਾਲੀ ਦਰ ਆਏ, ਅਸੀਂ ਬਣ ਕੇ ਸਵਾਲੀ ਦਰ ਆਏ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ ਦਾਤਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ। ਦੁੱਖ ਦੁਖੀਆਂ ਦੇ ਪਲਾਂ 'ਚ ਨਿਵਾਰੇ ਨੇ,
ਦੁੱਖ ਦੁਖੀਆਂ ਦੇ ਪਲਾਂ 'ਚ ਨਿਵਾਰੇ ਨੇ।
ਲੱਖਾਂ ਪਸ਼ੂ ਤੇ ਪ੍ਰੇਤ ਪਾਪੀ ਤਾਰੇ ਨੇ,
ਲੱਖਾਂ ਪਸ਼ੂ ਤੇ ਪ੍ਰੇਤ ਪਾਪੀ ਤਾਰੇ ਨੇ।
ਜਿਹੜੇ ਦਿਲਾਂ ਵਿੱਚ ਤੁਸੀਂ ਓ ਸਮਾਏ, ਜਿਹੜੇ ਦਿਲਾਂ ਵਿੱਚ ਤੁਸੀਂ ਓ ਸਮਾਏ,
ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਜੀ ਖੈਰ ਪਾ ਦੇ ਮਿਹਰਾਂ ਵਾਲਿਆ।
ਜਿਹਨੇ ਬਿਪਤਾ ਦੇ ਵਿੱਚ ਤੁਹਾਨੂੰ ਧਿਆਇਆ ਏ, ਬੇੜਾ ਭਵ ਜਲ ਪਾਰ ਤੁਸਾਂ ਲਾਇਆ ਏ।
ਜਿਹਨੇ ਬਿਪਤਾ ਦੇ ਵਿੱਚ ਤੁਹਾਨੂੰ ਧਿਆਇਆ ਏ, ਬੇੜਾ ਭਵ ਜਲ ਪਾਰ ਤੁਸਾਂ ਲਾਇਆ ਏ।
ਜਿਹਨੇ ਬਿਪਤਾ ਦੇ ਵਿੱਚ ਤੁਹਾਨੂੰ ਧਿਆਇਆ ਏ,
ਜਿਹਨੇ ਬਿਪਤਾ ਦੇ ਵਿੱਚ ਤੁਹਾਨੂੰ ਧਿਆਇਆ ਏ,
ਬੇੜਾ ਭਵ ਜਲ ਪਾਰ ਤੁਸਾਂ ਲਾਇਆ ਏ।
ਬੇੜਾ ਭਵ ਜਲ ਪਾਰ ਤੁਸਾਂ ਲਾਇਆ ਏ।
ਬੇੜੇ ਡੁੱਬਦੇ ਨੇ ਪਲਾਂ 'ਚ ਬਚਾਏ, ਬੇੜੇ ਡੁੱਬਦੇ ਨੇ ਪਲਾਂ 'ਚ ਬਚਾਏ।
ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ।
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ।
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ।
ਨਹੀਂ ਕਿਸੇ ਦੀਆਂ ਛੱਡਦਾ ਅਧੂਰੀਆਂ।
ਨਹੀਂ ਕਿਸੇ ਦੀਆਂ ਛੱਡਦਾ ਅਧੂਰੀਆਂ।
ਗੋਦੀ ਮਾਵਾਂ ਦੇ ਨੇ ਲਾਲ ਖਿਡਾਏ, ਗੋਦੀ ਮਾਵਾਂ ਦੇ ਨੇ ਲਾਲ ਖਿਡਾਏ।
ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ।
ਦਾਤਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ, ਦਾਤਿਆ, ਤੂੰ ਖੈਰ ਪਾ ਦੇ ਮਿਹਰਾਂ ਵਾਲਿਆ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਦੇ ਬਹੁਤ ਚਵਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ੋ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰਿੰਦੇ ਮਹਾਂਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ। ਜਿਸ ਤਰ੍ਹਾਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਭਾਈ ਰੂਪੇ ਦੀ ਸੰਗਤ ਧੰਨਤਾ ਦੇ ਯੋਗ ਆ, ਜੋ ਅੱਜ ਆਪਾਂ 86ਵਾਂ ਭਾਈ ਰੂਪ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਮਾਤਾ ਸੂਰਤੀ ਦੀ ਕੁੱਖੋਂ ਪਿਤਾ ਸਿੱਧੂ ਦੇ ਗ੍ਰਹਿ ਵਿਖੇ ਭਾਈ ਰੂਪ ਚੰਦ ਜੀ ਦਾ ਪ੍ਰਕਾਸ਼ ਹੋਇਆ। ਇਹ ਦਾਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਜੀ ਨੇ ਭਾਈ ਰੂਪ ਚੰਦ ਦਾ ਨਾਂ ਰੱਖਿਆ ਤੇ ਭਾਈ ਦਾ ਖਿਤਾਬ ਦਿੱਤਾ। ਤੇ ਸਤਿਗੁਰ ਪਾਤਸ਼ਾਹ ਦੇ ਬਚਨ ਅਟੱਲ ਹੋਏ। ਭਾਈ ਰੂਪ ਚੰਦ ਜੀ, ਤੁਸੀਂ ਗੱਡਿਆਂ ਦੇ ਧਣੀ ਹੋਵੋਗੇ, ਜੋ ਤੁਹਾਡੀ ਜ਼ਬਾਨ ਹੋਊਗੀ ਉਹ ਤੇਗ ਦੀ ਤਰ੍ਹਾਂ ਕੰਮ ਕਰੂਗੀ। ਜੋ ਵੀ ਵਚਨ ਕਹੋਗੇ, ਤੁਹਾਡਾ ਵਚਨ ਅਟਲ ਹੋਊਗਾ। ਅੱਜ ਜੋ ਭਾਈ ਰੂਪੇ ਦੀ ਬਾਬਾ ਜੀ ਦੀ ਵੰਸ਼ ਆ, ਉਹਨਾਂ ਦੇ ਵਚਨ ਅਟਲ ਹੋ ਰਹੇ ਆ, ਕਿਉਂਕਿ ਸਤਿਗੁਰ ਪਾਤਸ਼ਾਹ ਦੀ ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ। ਤੇ ਭਾਈ ਰੂਪ ਚੰਦ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਜੀ ਦੇ ਅਨੰਨ ਸੇਵਕ ਕਹਾਏ, ਕਿਉਂਕਿ ਵਿਸਾਖ ਦਾ ਮਹੀਨਾ ਸੀ, ਪਿਓ ਪੁੱਤ ਹਾੜ੍ਹੀ ਵੱਢ ਰਹੇ ਸਨ ਤੇ ਠੰਡੇ ਕੂਨੇ ਦੇ ਵਿੱਚ ਜਲ, ਤੇ ਜਦੋਂ ਪਿਓ ਪੁੱਤ ਪਾਂਤ ਲਾ ਕੇ ਆਏ ਨਾ, ਤੇ ਭਾਈ ਰੂਪ ਚੰਦ ਨੇ ਪਿਤਾ ਸਿੰਘ ਨੂੰ ਕਿਹਾ, ਪਿਤਾ ਜੀ, ਠੰਡਾ ਠਾਰ ਪਾਣੀ ਆ, ਜੇ ਸਤਿਗੁਰ ਪਾਤਸ਼ਾਹ ਪਹਿਲਾਂ ਪਾਣੀ ਪੀਣ ਤਾਂ ਪਾਣੀ ਪੀਵਾਂਗੇ। ਤਾਂ ਵਿਆਕੁਲ ਹੋ ਕੇ, ਬੇਹੋਸ਼ ਹੋ ਕੇ ਡਿੱਗ ਪਏ ਤੇ ਜਾਣੀ ਜਾਣ ਸਤਿਗੁਰ ਪਾਤਸ਼ਾਹ ਭਾਈ ਕੀ ਡਰੋਲੀ ਸਾਈਂ ਦਾਸ ਦੇ ਆਪਣੇ ਸਾਧੂ ਦੇ ਗ੍ਰਹਿ ਵਿਖੇ ਠਹਿਰੇ ਹੋਏ ਆ। ਉਸੇ ਵਕਤ ਘੋੜੇ ਤੇ ਸਵਾਰ ਹੋ ਕੇ ਪਿੰਡ ਤਕਲਾਣੀ, ਜੋ ਜੰਡਸਰ ਗੁਰਦੁਆਰਾ ਸਾਹਿਬ ਸੁਬੋਧ ਦਾ, ਉੱਥੇ ਆ ਕੇ ਸਤਿਗੁਰ ਪਾਤਸ਼ਾਹ ਨੇ ਉਹ ਕੂਨੇ ਦਾ ਜਲ ਚੱਕਿਆ ਤੇ ਠੰਡੇ ਜਲ ਦੇ ਪਿਓ ਪੁੱਤਾਂ ਦੇ ਮੁਖ ਤੇ ਜਦੋਂ ਛਿੱਟੇ ਮਾਰੇ ਤੇ ਹੋਸ਼ ਆਈ ਤੇ ਸਤਿਗੁਰ ਪਾਤਸ਼ਾਹ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਠੰਡਾ ਜਲ ਛਕੋ। ਤਾਂ ਜਾਣੀ ਜਾਣ ਪਾਤਸ਼ਾਹ ਕਹਿੰਦੇ, ਨਹੀਂ, ਤੁਸੀਂ ਪਹਿਲਾਂ ਛਕੋ। ਤਾਂ ਉਸ ਵਕਤ ਪਿਓ ਪੁੱਤਾਂ ਨੇ ਹਿੰਡ ਕਰ ਲਈ, ਸੱਚੇ ਪਾਤਸ਼ਾਹ, ਜਿੰਨਾ ਚਿਰ ਤੁਸੀਂ ਪਾਣੀ ਇਹ ਛਕਦੇ ਨਹੀਂ, ਅਸੀਂ ਇੱਕ ਵੀ ਘੁੱਟ ਪਾਣੀ ਦੀ ਪੀ ਨਹੀਂ ਸਕਦੇ। ਉਸ ਵਕਤ ਸਤਿਗੁਰ ਪਾਤਸ਼ਾਹ ਨੇ ਪਿਆਰ ਦੇ ਨਾਲ ਪਾਣੀ ਛਕਿਆ ਤੇ ਭਾਈ ਰੂਪ ਚੰਦ ਜੀ ਨੂੰ ਦਰਸ਼ਨ ਦੀਦਾਰੇ ਦਿੱਤੇ। ਸੋ ਦਿਓ ਧਿਆਨ, ਔਰੰਗਜ਼ੇਬ ਬਾਦਸ਼ਾਹ ਦਿੱਲੀ ਦੇ ਆਪਣੇ ਭਰਾਵਾਂ ਦਾ ਕਤਲ ਕਰਕੇ ਆਪਣੇ ਪਿਓ ਸ਼ਾਹਜਹਾਨ ਨੂੰ ਜੇਲ੍ਹ ਦੇ ਵਿੱਚ ਕੈਦ ਕੀਤਾ, ਤਾਂ ਉਸ ਵਕਤ ਇਸ ਪਾਪੀ ਜ਼ਾਲਮ ਨੇ ਆਪਣਾ ਨਾਮ ਔਰੰਗਜ਼ੇਬ ਬਾਦਸ਼ਾਹ ਤਖੱਲਸ ਨਾਮ ਆਪਣੇ ਆਪ ਰੱਖਿਆ। ਔਰੰਗਜ਼ੇਬ ਬਾਦਸ਼ਾਹ ਦਾ ਅਰਥ ਹੁੰਦਾ ਤਖਤ ਨੂੰ ਸੁਹਾਇਮਾਨ ਵਾਲਾ ਕਰਨ ਵਾਲਾ, ਪਰਜਾ ਦੀ ਰੱਖਿਆ ਕਰਨ ਵਾਲਾ। ਤਾਂ ਉਸ ਵਕਤ ਇਸ ਨੇ ਇੱਕ ਸਭਾ ਬੁਲਾਈ ਆ, ਵੱਡੇ ਵੱਡੇ ਜਰਨੈਲਾਂ ਨੂੰ ਇਕੱਠੇ ਕਰਕੇ ਉਸ ਵਕਤ ਕਹਿ ਰਿਹਾ, ਉੱਠੋ ਕੋਈ ਸੂਰਮਾ ਜਿਹੜਾ ਕਲਗੀਧਰ ਪਾਤਸ਼ਾਹ ਨੂੰ ਜਿਉਂਦੇ ਨੂੰ ਫੜ ਕੇ ਮੇਰੀ ਸਭਾ ਦੇ ਵਿੱਚ ਪੇਸ਼ ਕਰੂਗਾ। ਔਰੰਗਜ਼ੇਬ ਬਾਦਸ਼ਾਹ ਜ਼ਾਲਮ ਜਿਸ ਤਰ੍ਹਾਂ ਸਭਾ ਦੇ ਵਿੱਚ ਸੂਰਮੇ ਨੂੰ ਉਠਾਉਣ ਦੀ ਖਾਤਰ ਬੇਨਤੀਆਂ ਕਰਦਾ, ਉਸ ਵਕਤ ਦੇ ਸੀਨ ਨੂੰ ਭਾਈ ਮਲਕੀਤ ਸਿੰਘ ਸਹੌਰ, ਭਾਈ ਦਰਸ਼ਨ ਸਿੰਘ ਬਰਨਾਲਾ, ਸਾਰੰਗੀ ਮਾਸਟਰ ਭਾਈ ਰਣਜੀਤ ਸਿੰਘ ਬਰਨਾਲਾ, ਦਾਸ ਬੁੱਧ ਸਿੰਘ ਖ਼ਾਲਸਾ ਢਪਾਲੀ ਦਾ ਢਾਡੀ ਜਥਾ ਉਸ ਵੇਲੇ ਦੇ ਸੀਨ ਨੂੰ ਇਉਂ ਬਿਆਨ ਕਰਦਾ ਜੀ।
ਨਾਲ ਗੁੱਸੇ ਦੇ ਉਹ ਲੱਗਾ ਕਹੇ ਖਾਨ ਜੀ।
ਵਿੱਚ ਸਭਾ ਦੇ ਟਿਕਾਇਆ ਬੀੜਾ ਪਾਨ ਜੀ।
ਨਾਲ ਗੁੱਸੇ ਦੇ ਉਹ ਲੱਗਾ ਕਹੇ ਖਾਨ ਜੀ।
ਵਿੱਚ ਸਭਾ ਦੇ ਟਿਕਾਇਆ ਬੀੜਾ ਪਾਨ ਜੀ।
ਧੂਹ ਕੇ ਰੱਖਤੀ ਮਿਆਨੋਂ ਕਿਰਪਾਨ ਜੀ, ਧੂਹ ਕੇ ਰੱਖਤੀ ਮਿਆਨੋਂ ਕਿਰਪਾਨ ਜੀ।
ਧੂਹ ਕੇ ਰੱਖਤੀ ਮਿਆਨੋਂ ਕਿਰਪਾਨ ਜੀ, ਧੂਹ ਕੇ ਰੱਖਤੀ ਮਿਆਨੋਂ ਕਿਰਪਾਨ
ਲਾ ਕੇ ਰੱਖ ਦੇਣਾ ਗਲੋਂ ਨਿੱਤ ਦੇ ਕਲੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਜਾ ਕੇ ਬਾਗੀਆਂ ਦਾ ਕਰੋ ਪ੍ਰਬੰਧ ਜੀ।
ਨਾਈ ਝੋਰ ਸਿੰਘ ਦਾ ਕਰੋ ਜਥੇ ਬੰਦ ਜੀ।
ਜਾ ਕੇ ਬਾਗੀਆਂ ਦਾ ਕਰੋ ਪ੍ਰਬੰਧ ਜੀ।
ਨਾਈ ਝੋਰ ਸਿੰਘ ਦਾ ਕਰੋ ਜਥੇ ਬੰਦ ਜੀ।
ਸਿੰਘ ਮੱਲੀ ਬੈਠੇ ਪੁਰੀ ਹੈ ਆਨੰਦ ਜੀ।
ਸਿੰਘ ਮੱਲੀ ਬੈਠੇ ਪੁਰੀ ਹੈ ਆਨੰਦ ਜੀ। ਸਿੰਘ ਮੱਲੀ ਬੈਠੇ ਪੁਰੀ ਹੈ ਆਨੰਦ ਜੀ।
ਲੜੋ ਮੁਗਲਾਂ ਦੇ ਨਾਲ ਕੀਤੇ ਉਪਦੇਸ਼ ਨੂੰ ਕੋਈ ਸੂਰਮਾ।
ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ।
ਧਾਰ ਹੌਸਲਾ ਉੱਠੋ ਕੋਈ ਸੂਰਬੀਰ ਜੀ।
ਫੌਜਾਂ ਲੈ ਕੇ ਘੱਤੇ ਕਿਲੇ ਨੂੰ ਵਹੀਰ ਜੀ।
ਧਾਰ ਹੌਸਲਾ ਉੱਠੋ ਕੋਈ ਸੂਰਬੀਰ ਜੀ।
ਫੌਜਾਂ ਲੈ ਕੇ ਘੱਤੇ ਕਿਲੇ ਨੂੰ ਵਹੀਰ ਜੀ।
ਵਿੱਚ ਜੰਗ ਦੇ ਵਰੋ ਜਾਂ ਮੌਤ ਹੀਰ ਜੀ। ਵਿੱਚ ਜੰਗ ਦੇ ਵਰੋ ਜਾਂ ਮੌਤ ਹੀਰ ਜੀ।
ਵਿੱਚ ਜੰਗ ਦੇ ਮਰੇ ਜਾਂ ਮੌਤ ਹੀਰ ਜੀ।
ਸਾਰ ਯੁੱਧਾਂ ਦੀ ਕੀ ਦੱਸੋ ਪੂਜਦੇ ਗਣੇਸ਼ ਨੂੰ ਕੋਈ ਸੂਰਮਾ।
ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ।
ਸਾਥੋਂ ਲੈਣਾ ਚਾਹੇ ਪਿਤਾ ਵਾਲਾ ਵੈਰ ਜੀ।
ਸ਼ਾਹੀ ਫੌਜਾਂ ਅੱਗੇ ਅੜੂ ਕਿਵੇਂ ਪੈਰ ਜੀ।
ਪੁੱਠੇ ਪੰਗੇ ਲੈਂਦਾ ਜਿੰਦ ਦੀ ਨਾ ਖੈਰ ਜੀ।
ਪੁੱਠੇ ਪੰਗੇ ਲਾਵੇ ਜਿੰਦ ਦੀ ਨਾ ਖੈਰ ਜੀ। ਪੁੱਠੇ ਪੰਗੇ ਲਾਵੇ ਜਿੰਦ ਦੀ ਨਾ ਖੈਰ ਜੀ।
ਕਹਿੰਦਾ ਖਤਮ ਕਰੂੰਗਾ ਰਾਜ ਮੈਂ ਮਲੇਸ਼ ਨੂੰ ਕੋਈ ਸੂਰਮਾ।
ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ।
ਮੁੱਠੀ ਸਿੰਘ ਬੈਠੇ ਗੁਰੂ ਮੰਨ ਕੇ।
ਪੇਸ਼ ਕਰੋ ਜਿਉਂਦਾ ਕਾਫਰ ਨੂੰ ਬੰਨ ਕੇ।
ਮੁੱਠੀ ਭਰ ਸਿੰਘ ਬੈਠੇ ਗੁਰੂ ਮੰਨ ਕੇ।
ਪੇਸ਼ ਕਰੋ ਜਿਉਂਦਾ ਕਾਫਰ ਨੂੰ ਬੰਨ ਕੇ।
ਨਹੀਂ ਮਾਰ ਦਿਓ ਕਿਲੇ ਦਾ ਬੂਹਾ ਭੰਨ ਕੇ।
ਨਹੀਂ ਮਾਰ ਦਿਓ ਕਿਲੇ ਦਾ ਬੂਹਾ ਭੰਨ ਕੇ। ਨਹੀਂ ਮਾਰ ਦਿਓ ਕਿਲੇ ਦਾ ਬੂਹਾ ਭੰਨ ਕੇ।
ਜਾ ਕੇ ਕਿਲੇ ਵਿੱਚ ਫੌਜਾਂ ਕਰੋ ਪ੍ਰਵੇਸ਼ ਨੂੰ ਕੋਈ ਸੂਰਮਾ।
ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ।
ਘੋਗਾ ਚਿੱਤ ਕਰੋ ਮੁਗਲਾਂ ਦੇ ਵੈਰੀ ਦਾ।
ਲਾਹਾ ਖੱਟ ਲਵੋ ਵਕਤ ਸੁਨਹਿਰੀ ਦਾ।
ਘੋਗਾ ਚਿੱਤ ਕਰੋ ਮੁਗਲਾਂ ਦੇ ਵੈਰੀ ਦਾ।
ਲਾਹਾ ਖੱਟ ਲਵੋ ਵਕਤ ਸੁਨਹਿਰੀ ਦਾ।
ਪਿੰਡ ਠੁੱਲੀਵਾਲ ਸਾਧੂ ਸਿੰਘ ਸ਼ਹਿਰੀ ਦਾ। ਪਿੰਡ ਠੁੱਲੀਵਾਲ ਸਾਧੂ ਸਿੰਘ ਸ਼ਹਿਰੀ ਦਾ।
ਪਿੰਡ ਠੁੱਲੀਵਾਲ ਸਾਧੂ ਸਿੰਘ ਸ਼ਹਿਰੀ ਦਾ। ਪਿੰਡ ਠੁੱਲੀਵਾਲ ਸਾਧੂ ਸਿੰਘ ਸ਼ਹਿਰੀ ਦਾ।
ਕਰੋ ਖਤਮ ਪੰਜਾਬ ਵਿੱਚੋਂ ਸਿੱਖੀ ਭੇਸ਼ ਨੂੰ ਕੋਈ ਸੂਰਮਾ।
ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ।
ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ। ਸੂਰਮਾ ਉੱਠੋ ਜੋ ਫੜੇ ਦਸਮੇਸ਼ ਨੂੰ ਕੋਈ ਸੂਰਮਾ।
ਕੋਈ ਸੂਰਮਾ ਉੱਠੋ ਜੋ ਫੜ ਕੇ ਲਿਆਵੇ ਦਸਮੇਸ਼ ਨੂੰ। ਔਰੰਗਜ਼ੇਬ ਬਾਦਸ਼ਾਹ ਨੇ ਸਭਾ ਦੇ ਵਿੱਚ ਇਹ ਕਿਹਾ, ਇੱਕ ਪਾਨਾਂ ਦਾ ਬੀੜਾ, ਇੱਕ ਮਿਆਨ ਤੋਂ ਕੱਢ ਕੇ ਤੇਗ ਸਟੇਜ ਤੇ ਰੱਖੀ ਆ, ਹੈ ਕੋਈ ਸੂਰਮਾ ਜੋ ਹਿੰਦ ਦੇ ਵੀਰ ਨੂੰ ਜਿਉਂਦੇ ਨੂੰ ਫੜ ਕੇ ਲਿਆ ਕੇ ਤੇ ਮੇਰੇ ਸਭਾ ਦੇ ਵਿੱਚ ਪੇਸ਼ ਕਰੇ। ਸੋ ਸਮਾਂ ਬਹੁਤ ਸੀਮਤ ਆ, ਕਿਉਂਕਿ ਜਦੋਂ ਨੂੰ ਇਤਿਹਾਸ ਸ਼ੁਰੂ ਕਰਦੇ ਉਦੋਂ ਨੂੰ ਸਕੱਤਰ ਸਾਹਿਬ ਜੀ ਕੋਲੇ ਆ ਖੜ੍ਹਦੇ ਆ। ਸੋ ਬਹੁਤ ਬਹੁਤ ਧੰਨਵਾਦ, 10 ਕੁ ਮਿੰਟਾਂ ਦੇ ਨਾਲ ਕੁਝ ਨਹੀਂ ਗੱਲ ਬਣਦੀ। ਸੋ ਬਹੁਤ ਬਹੁਤ ਧੰਨਵਾਦ, ਜਿੰਨਾ ਸਮਾਂ ਸਤਿਗੁਰ ਪਾਤਸ਼ਾਹ ਨੇ ਬਖਸ਼ਿਆ ਉਹੀ ਸਮਾਂ ਲੱਗੂਗਾ, ਵੱਧ ਸਮਾਂ ਲੱਗ ਨਹੀਂ ਸਕਦਾ। ਸੋ ਸਾਰੀਆਂ ਸੰਗਤਾਂ ਦਾ, ਭੈਣਾਂ ਦਾ, ਮਾਤਾਵਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਤਿਕਾਰਯੋਗ ਬਾਬਾ ਪਰਮਿੰਦਰ ਸਿੰਘ ਜੀ ਕਥਾਵਾਚਕ, ਉਹਨਾਂ ਵੱਲੋਂ ਆਪਣੇ ਪੁੱਤਰਾਂ ਨੂੰ ਬਹੁਤ ਸਾਰਾ ਪਿਆਰ ਭੇਜਿਆ। ਸਾਡੇ ਸਤਿਕਾਰਯੋਗ ਸਰਦਾਰ ਜਸਕਰਨ ਸਿੰਘ ਜੀ ਸਿੱਧੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਹੁਦੇਦਾਰ, ਉਹਨਾਂ ਵੱਲੋਂ ਵੀ ਪਿਆਰ ਭੇਜਿਆ ਗਿਆ। ਹੋਰ ਵੀ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ, ਮੇਰੀਆਂ ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਬੱਚਿਆਂ ਵੱਲੋਂ 50-50 ਰੁਪਏ, 20-20 ਰੁਪਏ ਆਸ਼ੀਰਵਾਦ ਭੇਜਿਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੇ ਪ੍ਰਧਾਨ ਸਰਦਾਰ।